Ready, start. ਹਰ ਇੱਕ ਦੇਸ਼ ਵਿੱਚ ਵਣ ਸੰਪਤੀ ਦਾ ਬਹੁਤ ਮਹੱਤਵ ਮੰਨਿਆ ਜਾਂਦਾ ਹੈ। ਡੰਡੇ। ਵਣ ਦੇ ਨਾਲ ਸੰਪਤੀ ਸ਼ਬਦ ਦੀ ਵਰਤੋਂ ਕਰਨਾ ਹੀ ਇਸ ਦੇ ਸਥਾਪਿਤ ਮਹੱਤਵ ਨੂੰ ਨਿਸ਼ਚਿਤ ਰੂਪ ਵਿੱਚ ਸਾਬਤ ਕਰਦਾ ਹੈ। ਡੰਡੇ। ਧਾਰਮਿਕ ਵਿਚਾਰ ਮੁਤਾਬਕ ਦਰੱਖਤ ਲਾਉਣਾ ਸਭ ਤੋਂ ਵੱਡਾ ਪੁੰਨ ਮੰਨਿਆ ਜਾਂਦਾ ਹੈ। ਡੰਡੇ। ਵਣਾਂ ਤੋਂ ਪ੍ਰਾਪਤ ਹੁੰਦੀ ਆਮਦਨ ਇਸ ਗੱਲ ਦੀ ਤਰਦੀਦ ਕਰਦੀ ਹੈ ਕਿ ਇਹ ਅਮੋਲਕ ਜਾਇਦਾਦ ਹੈ। ਡੰਡੇ। ਇਸ ਲਈ ਕੋਈ ਸੁਚੇਤ ਆਦਮੀ ਇਹ ਪਸੰਦ ਨਹੀਂ ਕਰੇਗਾ ਕਿ ਇਹਨਾਂ ਦੀ ਹੋਂਦ ਨੂੰ ਕਿਸੇ ਕਿਸਮ ਦਾ ਕੋਈ ਸੰਕਟ ਪੇਸ਼ ਆਵੇ। ਡੰਡੇ। ਦੁੱਖ ਦੀ ਗੱਲ ਹੈ ਕਿ ਸਾਡੇ ਦੇਸ਼ ਵਿੱਚ ਵਣਾਂ ਦੀ ਸੁਰੱਖਿਆ ਦਾ ਇੰਤਜ਼ਾਮ ਬਹੁਤ ਹੱਦ ਤੱਕ ਢਿੱਲਾ ਹੈ ਅਤੇ ਵਣ ਤੇਜ਼ੀ ਨਾਲ ਸਮਾਪਤ ਹੋ ਰਹੇ ਹਨ। ਡੰਡੇ। ਇਸ ਦਾ ਸਭ ਤੋਂ ਵੱਡਾ ਕਾਰਨ ਆਬਾਦੀ ਵਿੱਚ ਹੋ ਰਿਹਾ ਬੇਰੋਕ ਵਾਧਾ ਹੈ। ਡੰਡੇ। ਲੋਕਾਂ ਨੂੰ ਆਬਾਦ ਕਰਨ ਦੇ ਮਤਲਬ ਲਈ ਲੋੜ ਮੁਤਾਬਕ ਖਾਲੀ ਧਰਤੀ ਪ੍ਰਾਪਤ ਕਰਨ ਲਈ ਵਣਾਂ ਦੀ ਅੰਧਾ-ਧੁੰਦ ਕਟਾਈ ਹੋ ਰਹੀ ਹੈ। ਡੰਡੇ। ਇੱਕ ਇੱਕ ਬਿਲਡਿੰਗ ਦੀ ਉਸਾਰੀ ਸਾਡੀ ਹੋਂਦ ਲਈ ਮੁਕਾਬਲਤਨ ਵਧੇਰੇ ਖ਼ਤਰਾ ਖੜ੍ਹਾ ਕਰ ਰਹੀ ਹੈ। ਡੰਡੇ। ਇਸ ਲਈ ਵਣਾਂ ਦੀ ਸੁਰੱਖਿਆ ਦੀ ਵਕਾਲਤ ਕਰਨ ਦੀ ਸਖ਼ਤ ਲੋੜ ਹੈ। ਡੰਡੇ। ਇਸ ਮੰਤਵ ਲਈ ਲੋਕਾਂ ਨੂੰ ਜਾਗਰੂਕ ਕਰਨ ਦੀ ਅਤਿਅੰਤ ਆਵਸ਼ਕਤਾ ਹੈ। ਡੰਡੇ।
ਭਾਰਤ ਵਰਗੇ ਖੇਤੀ ਪ੍ਰਧਾਨ ਦੇਸ਼ ਲਈ ਵਣਾਂ ਦਾ ਆਰਥਿਕ ਮਹੱਤਵ ਬਹੁਤ ਜ਼ਿਆਦਾ ਹੈ। ਡੰਡੇ। ਇੱਕ ਅੰਦਾਜ਼ੇ ਅਨੁਸਾਰ ਕੌਮੀ ਆਮਦਨ ਵਿੱਚ ਸੱਤਰ ਕਰੋੜ ਰੁਪਏ ਵਣ ਸੰਪਤੀ ਦੇ ਹਨ। ਡੰਡੇ। ਜੰਗਲ ਚਰਾਂਦਾ ਦਾ ਕੰਮ ਦਿੰਦੇ ਹਨ। ਡੰਡੇ। ਦਰੱਖਤ ਹਵਾ ਨੂੰ ਸਾਫ਼ ਕਰਦੇ ਹਨ ਅਤੇ ਹੜ੍ਹਾਂ ਨੂੰ ਰੋਕਦੇ ਹਨ ਅਤੇ ਸੇਮ ਨੂੰ ਖਤਮ ਕਰਨ ਵਿੱਚ ਮਦਦ ਜਾਂ ਇਮਦਾਦ ਕਰਦੇ ਹਨ। ਡੰਡੇ। ਇਸ ਦੇ ਨਤੀਜੇ ਵਜੋਂ ਕਿਹਾ ਜਾ ਸਕਦਾ ਹੈ ਕਿ ਵਣ ਕੌਮੀ ਸੰਪਤੀ ਹਨ। ਡੰਡੇ। ਇਸ ਦਾ ਮਤਲਬ ਇਹ ਵੀ ਹੈ ਕਿ ਆਧੁਨਿਕ ਸੱਭਿਅਤਾ ਲਈ ਵਣ ਬਹੁਤ ਜ਼ਰੂਰੀ ਹਨ। ਡੰਡੇ।